ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਕਿਰਪਾ, ਤੁਸੀਂ ਸੁਣਾਓ ਜੀ। ਹੋਰ ਕਿਵੇਂ?
ਚਲੋ ਬਹੁਤ ਵਧੀਆ, ਮੇਰਾ ਤੁਹਾਡੇ ਜੀ।
ਹੋਰ ਆ ਗਏ ਜੇ? ਫੋਨ ਤੇ ਕਰਿਆ ਡਏ ਵੇਟ ਕਰਾਉਣ।
ਹਾਂਜੀ, ਬਸ ਵਧੀਆ ਜੀ ਵਧੀਆ।
ਹੋਰ ਠੀਕ ਠਾਕ?
ਹੋਰ ਸੁਣਾਓ?
ਬਸ ਕਿਰਪਾ, ਤੁਸੀਂ ਸੁਣਾਓਗੇ?
ਚਲੋ ਤੇ ਕਿੰਨੇ ਵਜੇ ਅੱਜ ਫਿਰ?
ਅੱਜ ਭਾਈ ਚਾਰ ਵਾ, ਇੱਕ ਦੋ ਵੇਗੀਆਂ ਵਿੱਚ ਹੋਰ। ਹਾਂਜੀ, ਸੂਈਆਂ ਹੀ ਸਾਰਾ ਮਾਲ ਆ।
ਅੱਜ ਦੱਸੋ ਜੀ ਫਿਰ। ਹੁਣ ਇਹਨੂੰ।
ਵਛੀ ਪਹਿਲਣ ਆ ਜੀ, ਪਹਿਲਾ ਸੂਆ, ਚੌਗੀ ਛਿੱਗੀ ਆ ਜੀ, ਅਜੇ ਦੰਦ ਵੀ ਵਿਖਾਊਂਗਾ ਮੈਂ, ਮਗਰ ਬੱਚਾ ਵੀ ਵੱਛੀ ਆ ਜੀ, ਰਾਤ ਦੀ ਸੂਈ ਆ ਜੀ।
ਹਾਂਜੀ, ਪਹਿਲਾ ਸੂਆ। ਅੱਛਾ, ਤੇ ਬਾਈ ਜੀ ਕਿੰਨਾ ਕੁ? ਅੱਛਾ, ਬੋਲਾ ਫਿਰ ਰਾਤ ਹੀ ਸੂਈ ਫਿਰ ਤਾਂ।
ਰਾਤ ਦੀ ਸੂਈ, ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ, ਹੁਣ ਪੰਦਰਾਂ ਕਿਲੋ ਰਾ ਵੱਛੀ ਦੇ ਦੂਗੀ, ਵੀਹ ਵੀਹ ਪਲੱਸ ਵਾਲੀ ਆ।
ਹੂੰ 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 ਖੜ ਜਾਓ ਮਾੜਾ ਇੱਥੇ।
ਹਾਂਜੀ, ਲਓ ਜੀ,
ਠੀਕ ਆ, ਆ ਜਾਓ।
ਆਇਰ ਆਇਰ ਸ਼ਹਿਰ ਆ ਵੱਛੀ।
ਅੱਛਾ, ਬਿਲਕੁਲ
ਹਾਂਜੀ, ਦੰਦ ਵੀ ਵਿਖਾਈਏ ਤੁਹਾਨੂੰ ਹੁਣ।
ਦਿਖਾ ਦਿਓ ਜੀ ਫਿਰ ਤਾਂ।
ਹਾਂਜੀ, ਕਿਉਂ ਕੱਦ ਵਜਨ ਵਾਲੀ ਕਿੰਨੇ ਕਹਿਣਾ ਨਹੀਂ ਦੂਜਣ ਵਾ, ਪਹਿਲਾ ਸੂਆ ਜੇ ਅਜੇ, ਵੇਖ ਲਓ।
ਹਾਂ ਨਹੀਂ, ਹਾਂ ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੇ ਮਗਰ ਕੱਦ ਵੀ ਵਿਖਾਉਣਾ ਵਾ, ਪੰਜ ਸਾਢੇ ਪੰਜ ਫੁੱਟ ਹੋਣੀ ਆ ਵੱਛੀ।
ਚੁਆਈਓ ਕਿਉਂ ਨਿਕਲੀ ਜੀ?
ਭਾਜੀ ਚੁਆਈ ਦੀ ਇੱਕ ਨੰਬਰ ਦੀ ਹੋਊਗੀ, ਜਿਹੜੀ ਚੁਆਈ ਦੀ ਪਾਸ ਹੋਊਗੀ ਉਹ ਆਪਾਂ ਵੀਡੀਓ ਪਾਉਣੀ, ਨਹੀਂ ਤੇ ਸਾਈਡ ਤੇ ਉਧਰ ਲੱਗੀ ਹੁੰਦੀ। ਇੱਧਰ ਕੱਦ ਮਿਣ ਲਓ, ਵੇਖ ਲਓ, ਮੇਰਾ ਛੇ ਫੁੱਟ ਹਾਈਟ ਵਾ ਤੇ ਕਿੱਥੇ ਆ ਵੇਲਾ, ਛਾਤੀ ਤੇ ਆਉਂਦੀ ਆ ਪੂਰੀ।
ਨਹੀਂ ਦੇਖ ਦੇਖ ਬਿਲਕੁਲ। ਹਾਂਜੀ
ਹਾਂਜੀ ਵੀ ਜੇ ਉਹ ਜਿਹਦਾ ਲੋਕ ਲੱਖ ਕਰੀ ਜਾਂਦੇ ਮੁੱਲ, ਪਰ ਆਪਾਂ ਨਹੀਂ ਕਰਨਾ, ਆਪਾਂ ਵੇਚਣ ਵਾਲਾ ਕਰਨਾ ਜੀ।
ਬਿਲਕੁਲ।
ਪਝੱਤਰ ਦੀ ਦੇ ਦਈਏ
ਜੈ ਜੀ ਜਾਨ ਜਿਹੜਾ ਕੰਮ।
ਤੇ ਸੱਤਰ ਦੀ ਲੈ ਦਿਓ, ਹਜ਼ਾਰ ਛੱਡ ਦਾਂਗੇ ਜੀ ਹੋਰ।
ਚਲੋ ਉਨੱਤਰ ਹਜ਼ਾਰ, ਹਜ਼ਾਰ ਹੋਰ ਜਾਣ ਦਿਓ ਫਿਰ ਬਸ ਹੋਰ।
ਹਾਂਜੀ ਹਾਂਜੀ, ਕੋਈ ਦੋ ਘੱਟ ਹੋ ਜੂ, ਚਲੋ ਠੀਕ ਹੈ, ਜੇ ਕਹਿ ਤਾ ਤੇ ਕੋਈ ਗੱਲ ਹੀ ਨਹੀਂ।
ਚਲੋ ਜਾਣ ਦਿਓ, ਜਾਣ ਦਿਓ।
ਪਰ ਵੱਛੀ ਨਹੀਂ ਮਿਲਣੀ ਇੰਨੇ ਦੀ, ਵੱਛੀ ਪਚਾਸੀ ਹਜ਼ਾਰ ਦੀ ਆ।
ਨਹੀਂ ਠੀਕ, ਨਹੀਂ ਬਹੁਤ ਸੋਹਣੀ ਵੈੜ ਆ ਬਿਲਕੁਲ।
ਹਾਂਜੀ, ਮਗਰ ਬੱਚਾ ਬਹੁਤ ਚੰਗਾ ਜੀ, ਵੱਛੀ ਜੇ ਮਗਰ ਵੱਛੀ ਆ ਜੀ ਵੱਛੀ।
ਆ ਜਾਓ। ਤੇ ਆਹ ਹੈ ਜੀ ਵੱਛੀ ਆਈ ਆ ਨਾ, ਫਿਰ ਤਾਂ ਚਲੋ ਵਧੀਆ।
ਹਾਂਜੀ,
ਆ ਕਰ ਲੈ ਫੋਨ ਬੰਦ। ਇਹ ਪਹਿਲਾ ਸੂਆ ਦੂਜਾ ਜੀ? ਇਹ ਪਹਿਲੇ ਨਹੀਂ ਆ।
ਇਹ ਸਾਰੀਆਂ ਹਰਕਾਂ ਤਿੰਨੇ ਪਹਿਲਣਾ ਤੇ ਉਹ ਆ ਦੂਜਣ।
ਚਲੋ ਬਾਈ ਜੀ, ਦੁੱਧ ਕਿੰਨਾ ਥੱਲੇ ਲੈਂਦੇ?
ਦੁੱਧ ਇਹਦੀ ਭਾਈ ਪਰਸੋਂ ਦੀ ਸੂਈ ਆ ਜੀ, ਦਸ ਗਿਆਰਾਂ ਕਿਲੋ ਬੋਲਾ ਹੋਊਗਾ, ਗਿਆਰਾਂ ਬਾਰਾਂ।
ਬੋਲਾ ਹੀ ਹੈ ਨਾ।
ਹਾਂਜੀ, ਵੱਛੀ ਇਹਦੇ ਮਗਰ ਬਹੁਤ ਚੰਗੀ, ਨਾੜੂ ਆਵੇ, ਪਰਸੋਂ ਰਾਤ ਸੂਈ ਆ ਜੀ।
ਲਓ ਹਾਂ, ਲਓ ਜੀ ਵੱਛੀ ਮਗਰ ਆ ਗਈ ਆ।
ਹਾਂਜੀ, ਵੱਛੀ ਚੈੱਕ ਕਰਾਓ, ਮਗਰ ਵੇਖੋ ਕਿੱਦਾਂ ਦਾ ਬੱਚਾ ਜੀ।
ਆ ਦੇਖੋ, ਆ ਇਹਦਾ ਬੱਚਾ ਤੇ ਦੋਵੇਂ ਵੱਛੀਆਂ ਹੀ ਆ ਨਾ ਜੀ।
ਹਾਂਜੀ, ਦੋ ਹੀ ਆ ਕਿ ਆਪ ਹੀ ਵੱਛੀ ਆ ਤੇ ਮਗਰ ਵੀ ਵੱਛੀ ਕੇ।
ਹਾਂ, ਤੇ ਕਿੰਨਾ ਦਾ ਦੁੱਧ ਆ ਜੀ ਹੁਣ ਇਸ ਟਾਈਮ?
ਭਾਜੀ ਇੱਕੋ ਦਸ ਕਿਲੋ ਤੋਂ ਬਾਹਰ ਬੋਲਾ ਹੋਊਗਾ ਜੀ।
ਦਸ ਕਿਲੋ ਬਾਲ ਬੋਲਾ ਹੀ ਆ ਨਾ ਜੀ।
ਹਾਂਜੀ, ਪਰਸੋਂ ਦੀ ਸੂਈ, ਹੁਣ ਇੰਨਾ ਵੱਛੀ ਨਹੀਂ, ਹੁਣ ਇੰਨਾ ਬੜਾ ਬੜਾ ਚੰਗਾ ਦੁੱਧ ਕੱਢਣ ਡਈ ਆ ਜੀ।
ਆ ਨਾ ਬਸ ਬਸ ਜੀ, ਇੰਨਾ ਕੀ ਇੰਨਾ ਕੀ ਹੋਣਾ। ਬਿਲਕੁਲ ਬਿਲਕੁਲ।
ਅਰੇ ਚੌਗੀ ਆ ਜੀ ਵੈੜੀ,
ਹੂੰ ਸਹੀ ਸਹੀ ਗੱਲ ਹੈ ਜੀ।
ਸੋਹਣੀ ਸਾਹਣੀ ਵੇਖੋ ਕਿੰਨਾ ਬੂਥੀ ਕਿੰਨੀ ਸੋਹਣੀ ਆ ਵੱਛੀ ਲੱਗੀ।
ਨਹੀਂ ਠੀਕ ਹੈ ਜੀ। ਦਵਾਈ ਇਹਦੀ ਵਧੀਆ ਨਾ ਜੀ।
ਚੁਆਈ ਇੱਕ ਨੰਬਰ ਦੀ ਹੋਊਗੀ, ਭੂਰ ਛਿੱਟੇ ਦੀ ਗਰੰਟੀ ਮੇਰੀ ਆਪਣੀ ਹੋਊਗੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਸੱਠ ਦੀ ਦੇ ਦਈਏ ਭਾਜੀ,
ਹੁੰਦਾ ਮਾਨਤਨ?
ਤਿੰਨ ਘੱਟ ਹੋ ਜੂਗੀ, ਤਿੰਨ ਛੱਡ ਦਾਂਗੇ ਜੀ ਸਤਵੰਜਾ ਹਜ਼ਾਰ ਦੀ।
ਹਾਂਜੀ, ਸਤਵੰਜਾ ਹਜ਼ਾਰ ਦੀ। ਚਲੋ ਜਾਣ ਦਿਓ, ਠੀਕ ਆ।
ਠੀਕ ਹੈ ਜੀ, ਹੋਰ ਪੰਜ ਸੌ ਛੱਡ ਦਿੰਦੇ ਆ ਜਿਹੜੇ ਛੋਟ ਕਰਨੀ ਆ, ਮੁੜ ਕੇ ਮੇਰਾ ਵੀਰ ਕਹਿੰਦੇ ਇੰਨੀ ਘੱਟ ਛੋਟ ਵਾਸਤੇ।
ਚਲੋ ਠੀਕ
ਠੀਕ ਹੈ ਜੀ, ਪੰਜ ਸੌ ਹੋਰ ਛੱਡ ਦਾਂਗੇ ਜੀ, ਸਾਢੇ ਸਤਵੰਜਾ ਹਜ਼ਾਰ ਦੀ।
ਠੀਕ ਹੈ। ਚਲੋ ਤੇ ਆਹ ਬਾਈ ਜੀ ਫਿਰ ਇਹ ਵੀ ਚਾਰ ਦੰਦ ਦਾ।
ਇਹ ਵੀ ਵੀਰ ਜੀ ਚਾਰ ਦੰਦ ਆ ਵੈੜੀ। ਹਾਂਜੀ, ਇਹਦੇ ਕੋ ਵੀ ਆ ਚਾਰ ਪੰਜ ਦਿਨ ਹੋ ਗਏ, ਦਸ ਕੁ ਕਿਲੋ ਹੋਊਗਾ ਜੀ, ਦਸ ਗਿਆਰਾਂ ਦਸ ਗਿਆਰਾਂ।
ਦੁੱਧ ਕਿੰਨਾ ਜੀ? ਅੱਛਾ, ਇਹ ਵੀ ਲੈ ਚਲੋ।
ਹਾਂਜੀ,
ਲਓ ਜੀ ਦਸ ਕਿਲੋ ਇਸ ਟਾਈਮ ਬੋਲਾ ਲਾ ਲਓ, ਦੁੱਧ ਲਾ ਲਓ।
ਚੁਆਈ ਦੀ ਇੱਕ ਨੰਬਰ ਕਿਤੇ ਬਹੁਤ ਜ਼ਿਆਦਾ ਥਣ ਬਣਾਉਂਦੀ ਆ ਤੇ ਵੈੜੀ ਹੈ ਹੀ ਬੜੀ ਸੋਹਣੀ ਆ।
ਠੀਕ ਆ।
ਆ ਜਾ ਆ ਜਾ।
ਆ ਜਾਓ ਜੀ, ਆ ਜਾਓ।
ਸੋਹਣੀ ਸਾਣੀ ਬਹੁਤ ਆਵੇ ਲੱਗਾ ਥਣ ਬਹੁਤ ਜ਼ਿਆਦਾ ਚੰਗਾ ਵੱਛੀ ਨੂੰ। ਇਹਦੇ ਵੱਛਾ ਜੀ ਮਗਰ।
ਬੱਚਾ ਮਗਰ ਜੀ।
ਹਾਂਜੀ, ਇਹ ਵੱਛੇ ਵਾਲੀਆਂ ਦੋਵੇਂ ਸਾਈਡ ਤੇ ਲਾਈਆਂ, ਵੱਛੀਆਂ ਵਾਲੀਆਂ ਦੋਵੇਂ ਸਾਈਡ ਤੇ ਆ।
ਹੂੰ ਹੂੰ ਤੇ ਬਾਜੀ ਫਿਰ ਇਹਦੀ ਕੀਮਤ?
ਵੀ ਜੀ ਪਚਵੰਜਾ ਦੀ ਵੱਛੀ ਵਿਕ ਜੂਗੀ, ਦੇ ਦਈਏ। ਹੈ ਵੀ ਬਹੁਤ ਚੰਗੀ, ਇੰਨੇ ਦੀ ਦੇਣ ਵਾਲੀ ਆ। ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਛੋੜ ਕਰ ਦਾਂਗੇ ਜੀ, ਅਠਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਅਠਤਾਲੀ ਹਜ਼ਾਰ ਦੀ। ਚਲੋ ਠੀਕ ਆ, ਜਾ ਬਸ ਠੀਕ ਆ।
ਹਾਂ, ਠੰਡੀ ਠੁੰਡੀ ਬਹੁਤ ਜ਼ਿਆਦੀ ਵੱਛੀ। ਹਾਂਜੀ
ਤੇ ਆਹ ਆ ਗਈ ਕ੍ਰੋਸ ਟਾਈਪ, ਇਹ ਵੀ ਸੂਈ ਆ?
ਹਾਂਜੀ, ਕ੍ਰੋਸ ਟੈਪ ਜਿਹੜੇ ਮੰਗਦੇ ਲੋਕ, ਗਰਮੀਆਂ ਦਾ ਤੋਹਫਾ ਜੇ।
ਸੂਈ ਆ ਜੀ।
ਸੂਈ ਆ ਜੀ, ਆਵੇ ਬੱਚਾ ਆ ਜੇ, ਸੱਤਾਂ ਅੱਠਾਂ ਦਿਨਾਂ ਦੀ ਸੂਈ ਆ।
ਚਲੋ ਤੇ ਬਾਜੀ ਕਿੰਨਾ ਫਿਰ ਇਸ ਟਾਈਮ?
ਭਾਜੀ ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਵੀ ਹੈਗਾ ਸੀ ਬੋਲਾ, ਤੇ ਆ ਮੇਰੇ ਕੋਲ ਐਵੇਂ ਝੂਠ ਦੀ ਹੁਣ ਜਿੰਨਾ ਹੈਗਾ ਤੇਰਾਂ ਚੌਦਾਂ ਕਿਲੋ ਹੈਗਾ ਹੁਣ ਜਿਹੜਾ।
ਹਾਂ, ਅੱਛਾ ਤੇਰਾਂ ਚੌਦਾਂ ਕਿਲੋ ਹੈਗਾ।
ਹਾਂਜੀ, ਤੁਹਾਨੂੰ ਪਤਾ ਜਦੋਂ ਡੰਗਰ ਵਾਝਾਂ ਦੇ ਫਿਰ ਫੇਰੇ ਤੋਰੇ ਤੇ ਨਹੀਂ ਮਾਲ ਨੂੰ ਸਾਂਭਿਆ ਜਾਂਦਾ।
ਠੀਕ ਆ, ਆ ਜਾਓ। ਹੂੰ ਹੂੰ ਹੂੰ
ਠੰਡੀ ਠੁੰਡੀ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਹੈ ਜੀ।
ਬਸ ਠੀਕ ਆ।
ਹਾਂਜੀ,
ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਵੀ ਜੀ ਪੰਜਾਹ ਦੀ ਦੇ ਦਾਂਗੇ ਜੀ, ਦੋ ਛੋਟ ਕਰ ਦਾਂਗੇ ਜੀ।
ਇਹ ਪੰਤਾਲੀ ਹਜ਼ਾਰ ਦੀ।
ਕਿੰਨੇ ਦੀ?
ਪੰਤਾਲੀ ਦੀ।
ਚੱਲ ਦੇਣੀ ਨਹੀਂ, ਚੱਲ ਤੁਸੀਂ ਕਹਿ ਤਾ ਦੇ ਦਿੰਦੇ ਆ ਜੀ।
ਚੱਲ ਜਾਣ ਦੋ।
ਮਿਲਣੀ ਨਹੀਂ ਨਾ ਬਾਹਰੋਂ ਨਹੀਂ ਨਾ।